ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਗੋਨਿਆਣਾ ਕਲਾਂ, ਤਹਿਸੀਲ ਗੋਨਿਆਣਾ ਮੰਡੀ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਬਾਈ ਗੁਰਵਿੰਦਰ ਦੇ ਘਰੋਂ ਆਪਾਂ ਇੱਕ ਚੌਥੇ ਸੂਏ ਸੂਣ ਵਾਲੀ ਇੱਕ ਸਾਹੀਵਾਲ ਕ੍ਰੋਸ ਆਪਾਂ ਤੁਹਾਨੂੰ ਗਾਂ ਦਿਖਾ ਰਹੇ ਹਾਂ। ਰੰਗ ਮਿੱਤਰੋ ਐਚ ਐਫ ਵਾਲਾ, ਸਰੀਰ ਦੀ ਬਣਤਰ, ਥਣਲੇਵੇ ਦੀ ਬਣਤਰ, ਕੱਦ ਕਾਠ ਦੀ ਬਣਤਰ ਮਿੱਤਰੋ ਸਾਹੀਵਾਲ ਵਾਲੀ ਹੈ। ਦੁੱਧ ਬਾਈ ਕਹਿੰਦਾ ਵੀ ਪਿਛਲੇ ਸੂਏ ਬਹੁਤ ਚੰਗਾ ਕੱਢਿਆ ਵਾ, ਇਸ ਵਾਰੀ ਵੀ ਮਿੱਤਰੋ ਫੁੱਲ ਤਿਆਰੀ ਦੇ ਵਿੱਚ ਆ। ਉਮੀਦ ਹੈ ਵੀ ਅਠਾਰਾਂ ਵੀਹ ਲੀਟਰ ਮਿੱਤਰੋ ਖੁੱਲ੍ਹਾ ਇਹਨੇ ਕੱਢਣਾ, ਪਰ ਅੱਗੇ ਤੁਹਾਡੀ ਸਾਂਭ ਸੰਭਾਲ ਹੈ। ਤੇ ਦੂਜੀ ਗੱਲ, ਗਰਮੀ ਮਿੱਤਰੋ ਝੱਲਦੀਆਂ ਹੁੰਦੀਆਂ ਨੇ, ਜਿੱਥੇ ਮਰਜ਼ੀ ਬੰਨ੍ਹ ਦਿਓ, ਕੋਈ ਸਮੱਸਿਆ ਨਹੀਂ ਆਉਂਦੀ। ਕੱਦ ਮਿੱਤਰੋ ਦਰਮਿਆਨੇ ਦੀ ਆ, ਕੋਈ ਬਹੁਤਾ ਵੱਡਾ ਨਹੀਂ, ਨਾ ਹੀ ਬਾਹਲਾ ਛੋਟਾ ਹੈ। ਸਰੀਰ ਦੀ ਬਣਤਰ ਮਿੱਤਰੋ ਬਹੁਤ ਸੋਹਣੀ ਹੈ, ਫੇਸ ਕੁਆਲਿਟੀ ਸਰੀਰ ਪੱਖੋਂ ਚੰਗੀ ਹੈ, ਠੰਡੀ ਸੀਲ ਵੀ ਫੁੱਲ ਆ। ਤੇ ਪੂਰੀ ਆਪਾਂ ਡਿਟੇਲ ਬਾਈ ਤੋਂ ਲੈਂਦੇ ਹਾਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਵਧੀਆ ਜੀ।
ਆਪਣੀ ਮਤਲਬ ਤੀਜੀ ਚੌਥੀ ਵੀਡੀਓ ਬਣ ਗਈ ਹੈ ਨਾ?
ਹਾਂਜੀ ਹਾਂ।
ਰਿਸਪੌਂਸ ਠੀਕ ਮਿਲ ਰਿਹਾ?
ਹਾਂ, ਰਿਸਪੌਂਸ ਵਧੀਆ ਜੀ।
ਓਕੇ, ਇਹਦੀ ਜੇ ਹੁਣ ਆਪਾਂ ਗੱਲ ਕਰੀਏ, ਸੂਆ ਚੌਥਾ ਸੂੰਦੀ ਆ?
ਇਹ ਚੌਥਾ ਸੂਆ ਸੂੰਦੀ ਹੈ ਜੀ।
ਠੀਕ ਹੈ, ਸਹੀ?
ਹਾਂ, ਸਹੀ ਜੀ।
ਹਾਂ ਦੋਸਤੋ, ਬਿਲਕੁਲ ਚੌਥਾ ਸੂਆ ਸੂੰਦੀ ਹੈ, ਕਿਉਂਕਿ ਸਰੀਰ ਦੀ ਬਣਤਰ ਹੀ ਮਿੱਤਰੋ ਮੂੰਹ ਬਣਾ ਗਾਈ ਦੱਸ ਦਿੰਦਾ। ਤੇ ਦੁੱਧ ਕਿੰਨਾ ਕੁ ਕੱਢਿਆ ਵਾ ਇਹਦਾ?
ਇਹ ਪਿਛਲੇ ਸੂਏ ਸੀਗਾ ਜੀ ਅਠਾਰਾਂ ਕੁ ਲੀਟਰ ਦੁੱਧ ਇਸ ਲਈ।
ਠੀਕ ਹੈ।
ਹਾਂਜੀ, ਐਤਕੀ ਤਾਂ ਵੱਧ ਦੀ ਉਮੀਦ ਹੀ ਹੈ, ਬਣੀ ਬੁਣੀ ਬਹੁਤ ਚੰਗੀ ਹੈ ਜੀ।
ਤੇ ਠੀਕ ਹੈ, ਥਣ ਲੇਵੇ ਦੀ ਬਣਤਰ ਬੁਣਤਰ ਬਹੁਤ ਚੰਗੀ ਹੈ ਹਨਾ?
ਹਾਂਜੀ ਹਾਂ, ਲੇਵੇ ਦੀ ਊਂ ਵੀ ਸਾਫ਼ ਹੈ ਜੀ। ਆਹ ਆਹ ਦੇਖੋ ਜੀ ਤੁਸੀਂ ਆਉਂਦੀਆਂ
ਹਾਂ, ਅੰਦਰ ਉਹਦੇ ਵਾਂਗੂ।
ਦੋਨੇ ਪਾਸੇ ਵਾਲੀਆਂ ਦਾ ਭਾਵੇਂ ਦੇਖੋ।
ਹਾਂ, ਮਿਲਕ ਮੈਨ ਵੱਜਦੀ ਹੈ।
ਹਾਂਜੀ ਹਾਂ,
ਥੱਲੋਂ ਥੱਲੋਂ
ਬਹੁਤ ਚੰਗੀ ਬਣੀ ਹੈ ਜੀ।
ਬਹੁਤ ਸੋਹਣੀ ਤਿਆਰ ਹੋਈ ਹੈ ਹਨਾ?
ਹਾਂਜੀ,
ਮਤਲਬ ਵੀ ਦਿਨ ਇੱਕ ਦੋ ਦਿਨ ਹੀ ਲਊ ਹਨਾ?
ਬਸ ਅੱਜ ਸੂਪੇ ਹੀ, ਕੱਲ੍ਹ ਸੂਪੇ, ਤਿਆਰੀ 'ਚ ਹੀ ਹੈ।
ਠੀਕ ਹੈ। ਇਹਦੇ ਟੀਕੇ ਬਾਰੇ ਕੋਈ ਜਾਣਕਾਰੀ?
ਨਹੀਂ, ਟੀਕਾ ਭਰਾਇਆ ਵਾ ਚੰਗਾ ਹੀ ਹੈ ਜੀ ਇਹਦੇ।
ਹਾਂ,
ਇਹਦੇ ਸਾਹੀਵਾਲ ਦਾ ਟੀਕਾ ਲੱਗਿਆ ਜੀ ਸ਼ਾਇਦ।
ਓਕੇ, ਤੋਰੋ ਜੀ, ਇੱਕ ਵਾਰੀ ਤੋਰ ਕੇ ਦਿਖਾ ਦਿਓ।
ਹਾਂਜੀ।
ਇੱਧਰ ਹੀ ਅੰਦਰ ਹੀ ਤੋਰ ਦੇ, ਮੈਂ ਦੇਖਣਾ।
ਆ ਜਾ ਜੀ ਅੰਦਰ ਇੱਧਰ।
ਤਿਲਕ ਨਾ ਜਾਵੇ ਜੀ।
ਚਲੋ ਬਾਹਰ ਤੋਰ ਦਿਓ। ਤਿਆਰੀ ਦੇ ਵਿੱਚ ਮਿੱਤਰੋ ਫੁੱਲ ਹੈ, ਦੁੱਧ ਅਠਾਰਾਂ ਵੀਹ ਲੀਟਰ ਵਾਲੀ ਹੈ, ਸਾਹੀਵਾਲ ਕ੍ਰੋਸ ਹੈ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਮਿੱਤਰੋ ਸੰਪਰਕ।
ਆ ਜਾ ਆ ਜਾ।
ਤੇ ਕੱਦ ਫਿਰ ਆਪਾਂ ਕਹਿਣਾ ਵੀ ਦਰਮਿਆਨਾ ਜਿਹਾ ਕੱਦ ਹੈ। ਥਣ ਥਣ ਬਹੁਤ ਚੰਗਾ ਲੱਗਿਆ, ਚੰਗੇ ਮੁੱਠੀ ਵਾਲਾ ਥਣ ਹੈ।
ਹਾਂਜੀ ਹਾਂ, ਮੋਟੇ ਥਣ ਦੀ ਹੈ ਜੀ, ਧਾਰ ਧੂਰ ਬਹੁਤ ਚੰਗੀ ਹੈ ਜੀ।
ਓਕੇ, ਰੇਟ ਫਿਰ ਇਹਦਾ ਕੀ ਕਰਤਾ ਜੀ ਆਪਾਂ?
ਰੇਟ ਇਹਦਾ ਕਰਤਾ ਜੀ ਆਪਾਂ ਅਠਵੰਜਾ ਹਜ਼ਾਰ।
ਮਾਣ ਤਾਣ?
ਮਾਨ ਤਾਨ ਕਰ ਦਿਆਂਗੇ ਜੀ।
ਠੀਕ ਹੈ।
ਐ ਨਹੀਂ ਵੀ ਐ ਕੋਈ ਡਿੱਕਾ ਨਹੀਂ, ਲੈ ਖੁੱਲੀ ਖੜੀ ਹੈ ਕਿਵੇਂ ਮਰਜ਼ੀ ਲੈ ਜਮਾਂ ਜੀ।
ਨਾਲੇ ਮੰਨ ਲਾ ਵਿਹੜੇ 'ਚ ਖੜੀ ਹੈ ਹਨਾ, ਦੂਜੇ ਪਸ਼ੂ ਅੰਦਰ ਹੈ, ਵੀ ਕੋਈ ਅੱਚ ਵੀ ਨਹੀਂ ਕਰਦੀ ਹਨਾ।
ਹਾਂ, ਨਹੀਂ ਕਹਿੰਦੇ ਆ ਪਸ਼ੂ ਗਰਮ ਹੁੰਦਾ ਐ ਹੁੰਦਾ।
ਠੀਕ ਹੈ, ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਚੁਰਾਨਵੇਂ ਛੇ ਸੌ ਇਕੱਤੀ ਜੀ, ਇੱਕੀ ਦੋ ਸੌ ਸੰਤਾਲੀ।
ਹਾਂਜੀ, ਚੁਰਾਨਵੇਂ ਛੇ ਇਕੱਤੀ ਇੱਕੀ ਦੋ ਸੰਤਾਲੀ, ਪਿੰਡ ਗੋਨਿਆਣਾ ਕਲਾਂ, ਤਹਿਸੀਲ ਗੋਨਿਆਣਾ ਮੰਡੀ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ ਹਨਾ।
ਸੰਤਾਲੀ ਜੀ। ਹਾਂਜੀ। ਹਾਂਜੀ, ਪਿੰਡ ਹੈ
ਇੱਕ ਵਾਰੀ ਮਾੜਾ ਤੋਰ ਕੇ ਹੋਰ ਦਿਖਾ ਦਿਓ, ਬਸ ਸਾਹਮਣੇ ਤੋਰ ਦਿਓ ਲੰਮੀ।
ਜੀ।
ਸੋ ਜੇਕਰ ਕਿਸੇ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਇਹ ਮਿੱਤਰੋ ਬਾਈ ਆਪਣੀ ਰਾਏ ਨਾਲ ਹੀ ਜਿਹੜਾ ਰੇਟ ਕਰਦਾ ਤੇ ਮਤਲਬ ਦਾ ਦੂਜੇ ਚੌਥੇ ਫੋਨ 'ਚ ਹੀ ਵਿਕ ਜਾਂਦੇ ਹੋਣਗੇ ਪਸ਼ੂ।
ਹਾਂਜੀ ਹਾਂਜੀ।
ਠੀਕ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।